Bhittewadh ਦੇ ਵਿੱਚ ਜ਼ਮੀਨ ਐਕਵਾਇਰ ਕਰਨ ਪਹੁੰਚਿਆ ਪ੍ਰਸ਼ਾਸਨ, ਮੁੜ ਤੋਂ ਕਿਸਾਨ ਅਤੇ ਪ੍ਰਸ਼ਾਸਨ ਆਹਮੋ ਸਾਹਮਣੇ ਹੋਏ। ਜ਼ਮੀਨ ਐਕਵਾਇਰ ਕਰਨ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ, ਕੁਝ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਕਿਸਾਨਾਂ ਦਾ ਇਲਜ਼ਾਮ ਨਹੀਂ ਮਿਲੇ ਹਾਲੇ ਤੱਕ ਪੂਰੇ ਪੈਸੇ। ਪੰਜਾਬ ਸਰਕਾਰ ਦੇ ਖਿਲਾਫ ਕਿਸਾਨਾਂ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ।
ਬੰਨੇ ਬਾਰਡਰ ਰੇਂਜ ਆਈਜੀ ਦੇ ਨਾਲ ਸੱਤ ਤਰੀਕ ਨੂੰ ਰੇਲ ਦੇ ਉੱਤੇ ਕਮਿਟਮੈਂਟ ਹੋਈ ਆ ਕਿ ਪੰਤਾਲੀ ਦਿਨ ਦੇ ਵਿੱਚ ਫੈਸਲਾ ਹੋਊਗਾ, ਉਦੋਂ ਪਹਿਲਾਂ ਅਸੀਂ ਜ਼ਮੀਨਾਂ ਤੇ ਕਬਜ਼ਾ ਨਹੀਂ ਲਵਾਂਗੇ। ਅੱਜ ਭਾਰੀ ਪੁਲਿਸ ਦੇ ਬਲ ਦੇ ਨਾਲ ਸਾਡੇ ਪ੍ਰਸ਼ਾਸਨ ਨੂੰ ਵਰਤਿਆ ਜਾ ਰਿਹਾ ਤੇ ਸਾਡੀ ਪੁਲਿਸ ਨੂੰ ਜਿਹੜਾ ਸਾਡੇ ਸਾਹਮਣੇ ਖੜਾ ਕੀਤਾ ਗਿਆ, ਜਿਹੜਾ ਲੁਕਵੇਂ ਰੂਪ ਦੇ ਉੱਤੇ ਸਾਡਾ ਜਿਹੜਾ ਕਾਰਪੋਰੇਟ ਹੈ ਉਹ ਜ਼ਮੀਨਾਂ ਤੇ ਕਬਜ਼ਾ ਕਰ ਰਿਹਾ ਹੈ। ਅਸੀਂ ਰੇਟ ਦੀ ਮੰਗ ਕਰਦੇ ਹਾਂ।
ਤੁਸੀਂ ਵਿਰੋਧ ਕਿਉਂ ਕਰ ਰਹੇ ਹੋ? ਤੁਸੀਂ ਵਿਰੋਧ ਕਿਉਂ ਕਰ ਰਹੇ ਹੋ?
ਅਸੀਂ ਜਿੰਨਾ ਕਿਸਾਨਾਂ ਨੇ ਪੈਸਾ ਨਹੀਂ ਲਿਆ ਉਹ ਉਹਨਾਂ ਦੇ ਹੱਕ ਦੇ ਵਿੱਚ ਵਿਰੋਧ ਕਰ ਰਹੇ ਹਾਂ। ਅਸੀਂ ਉਹਨਾਂ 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 ਵਿਚਾਰਿਆਂ ਦੀ ਰੋਜੀ ਰੋਟੀ ਲਈ ਵਿਰੋਧ ਕਰ ਰਹੇ ਹਾਂ।
ਪੈਸੇ ਨਹੀਂ ਮਿਲੇ ਇਹਨਾਂ ਨੂੰ।
ਪੈਸੇ ਨਹੀਂ ਮਿਲੇ। ਆ ਕਿੱਥੇ ਆ ਬਜ਼ੁਰਗ ਇੱਕ ਅੱਸੀ ਸਾਲ ਦਾ, ਉਹਦੀ ਦਸ਼ਾ ਵੇਖੋ ਕਿਹੜੀ ਆ। ਉਹ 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 ਅੱਗੇ ਵੀ ਕਲਪ ਕਲਪ ਕੇ ਉਹਨੂੰ ਮਸ਼ੀਨ ਗਾੜੀਆਂ ਚੁੱਕ ਕੇ ਖੜਿਆ। ਇਹ ਇਹ ਦਸ਼ਾ ਵਾ। ਅੱਗੇ ਆਓ, ਅੱਗੇ ਆ ਬਜ਼ੁਰਗ ਜੋ ਦੇਖੋ, ਇੱਧਰ ਇੱਧਰ ਗੱਲ ਕਰ।
ਬਾਪੂ, ਮੇਰੀ ਗੱਲ ਸੁਣ, ਇੱਕ ਮਿੰਟ ਠਹਿਰ ਜਾ।
ਪੁਲਿਸ ਨੂੰ ਵਿਚਾਰੇ ਨੂੰ ਕੀ ਆਖਣਾ ਤੂੰ?
ਬਾਪੂ, ਇੱਕ ਮਿੰਟ ਠਹਿਰ ਜਾ।
ਇੱਕ ਮਿੰਟ ਠਹਿਰੋ ਤੁਸੀਂ।
ਤੈਨੂੰ ਕੋਠੀ ਦੇ ਪੈਸੇ ਮਿਲ ਗਏ ਆ ਨਾ? ਮੇਰੀ ਗੱਲ ਸੁਣ ਲੈ, ਕੋਠੀ ਦੇ ਪੈਸੇ ਮਿਲ ਗਏ ਆ? ਮਿਲ ਗਏ ਆ ਪੂਰੇ? ਕਿੰਨੇ ਕਿੰਨੇ ਮਿਲੇ ਆ?
ਬੱਤੀ ਦੇ ਤੇ ਅਠਾਰਾਂ ਮੇਰੇ।
ਬੱਤੀ ਤੇ ਅਠਾਰਾਂ ਮਿਲ ਗਿਆ ਤੈਨੂੰ, ਠੀਕ ਆ?
ਦੋ ਮੁੰਡਿਆਂ ਦੇ ਅਸੀਂ ਦੋਵਾਂ ਦੇ।
ਦੋਵਾਂ ਦੇ ਮਿਲ ਗਏ ਤੈਨੂੰ ਪੈਸੇ। ਦੂਜੇ ਤੂੰ ਅਪਲਾਈ ਕਰ, ਤੈਨੂੰ ਪੈਸੇ ਮਿਲ ਜਾਂਦੇ ਆ। ਅਪਲਾਈ ਤੇ ਕਰੇਗਾ, ਤੂੰ ਬੈਂਕ ਦੀ ਕਾਪੀ ਤੇ ਦੇਏਗਾ।
ਕਿੱਥੇ ਨਹੀਂ ਅਪਲਾਈ ਕੀਤਾ? ਇਹ ਇਹਨੇ ਨਾਲ ਜ਼ਮੀਨ ਆ ਜਾਂਦੀ ਆ।
ਉਹ ਨਹੀਂ ਨਹੀਂ, ਏਦਾਂ ਨਹੀਂ, ਉਹ ਏਦਾਂ।
ਜੇ ਫੇਰ ਪ੍ਰਸ਼ਾਸਨ ਚੜ੍ਹ ਕੇ ਆਇਆ ਵਾ। ਰੇਲਵੇ ਟਰੈਕ ਤੇ ਪੰਤਾਲੀ ਦਿਨ ਦਾ ਟਾਈਮ ਲਿਆ ਸੀ ਆਈਜੀ ਸਾਹਿਬ ਨੇ ਤੇ ਡੀਜੀਪੀ ਪੰਜਾਬ ਨੇ। ਇਹ ਪੰਤਾਲੀ ਦਿਨ ਅਸੀਂ ਕਬਜ਼ੇ ਨਹੀਂ ਕਰਾਂਗੇ ਜਿੱਥੇ ਪੇਮੈਂਟ ਨਹੀਂ ਦਿੱਤੀ, ਜਿੱਥੇ ਪੇਮੈਂਟ ਦਾ ਇੱਕ ਪੈਸਾ ਨਹੀਂ ਪਿਆ। ਪ੍ਰਸ਼ਾਸਨ ਅੱਜ ਵੇਖੋ ਹਜ਼ਾਰਾਂ ਦੀ ਤਾਦਾਦ ਚ ਪੰਜਾਬ ਪੁਲਿਸ ਤੇ ਮੁੱਠੀ ਭਰ ਕਿਸਾਨਾਂ ਦੇ ਧੱਕੇ ਨਾਲ ਫੇਰ ਅੱਜ ਕਬਜ਼ਾ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਇੱਕ ਪੈਸਾ ਪੇਮੈਂਟ ਨਹੀਂ ਪਈ, ਕੋਠੇ ਢਾਏ ਜਾ ਰਹੇ ਬੰਬੀਆਂ ਦੇ। ਵੱਡਾ ਜ਼ਬਰ ਪੰਜਾਬ ਸਰਕਾਰ ਦਾ ਹੋ।
ਬਜ਼ੁਰਗੋ, ਘਰ ਦੇ ਪੈਸੇ ਮਿਲੇ ਆ ਤੇ ਜ਼ਮੀਨ ਦੇ ਪੈਸੇ?
ਘਰ ਘਰ ਦੇ ਮਿਲੇ ਆ ਜੀ। ਨਹੀਂ ਮਿਲੇ।
ਫਿਰ ਜੀ ਜ਼ਮੀਨ ਤੇ ਕਬਜ਼ਾ ਕਿਉਂ ਕਰ ਰਹੀ ਪੁਲਿਸ?
ਉਹ ਜ਼ਮੀਨ ਦੇ
ਨਹੀਂ ਨਹੀਂ, ਦੱਸੋ ਨਾ ਜੇ ਉਹਨੂੰ ਉਹਨਾਂ ਨੂੰ ਜ਼ਮੀਨ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੱਸੋ ਫਿਰ।
ਇਹ ਪਹਿਲਾਂ ਕਾਪੀ ਦਿੱਤੀ ਸੀ ਤੇ ਪੈਸੇ ਲਏ, ਉਹ ਕਾਪੀ ਕਿੱਥੇ ਗਈ?
ਜ਼ਮੀਨ ਦੇ ਪੈਸੇ ਨਹੀਂ ਮਿਲੇ।
ਇਹ ਨਹੀਂ ਗੱਲ ਗੱਲ ਅਸਲ ਤੁਸੀਂ ਸਮਝਦੇ ਨਹੀਂ। ਜਿਹੜੀ ਡੀਆਈਜੀ ਨੇ ਕਮਿਟਮੈਂਟ ਕੀਤੀ ਆ ਉੱਥੇ ਦੇਵੀਦਾਸਪੁਰੇ, ਉੱਥੇ ਕਾਇਮ ਰਹੋ, ਪਚਵੰਜਾ ਦਿਨ ਦੇ ਅੰਦਰ ਅੰਦਰ ਪੈਸੇ ਵਧਾ ਕੇ ਰੇਟ ਤੇ ਫੇਰ ਤੁਹਾਡੇ ਖਾਤਿਆਂ 'ਚ ਪਾ ਕੇ ਤੇ ਫੇਰ ਕਬਜ਼ੇ ਕਰਾਂਗੇ। ਉੱਥੇ ਕਾਇਮ ਕਰੋ ਕਮਿਟਮੈਂਟ ਤੇ। ਕੀ ਗੱਲ, ਤੁਸੀਂ ਉਹਨਾਂ ਨੂੰ ਨਹੀਂ ਮੰਨਦੇ? ਡੀਆਈਜੀ ਨੂੰ,
ਡੀਆਈਜੀ ਵੱਡਾ ਕਿ ਤੁਸੀਂ
ਉਹ
ਡੀਆਈਜੀ ਦਾ ਹੁਕਮ ਨਹੀਂ ਮੰਨਦੇ
ਵੱਡੇ?
ਅਸੀਂ ਮੰਨਦੇ ਆ। ਲਿਆਓ ਸੁਣਾਓ, ਕਿੱਥੇ ਆ?
ਤੇ ਫਿਰ
ਲਿਆਓ ਸੁਣਾਓ, ਲਿਆਓ ਸਾਨੂੰ ਸੁਣਾਓ ਕਿੱਥੇ ਆ?
ਅੱਛਾ, ਉਹ
ਇੱਥੇ ਗਰਦੌਰ ਪਟਵਾਰੀ ਲਿਆਓ ਤੇ ਉਹਨੂੰ ਪਤਾ ਲੱਗੇ ਵੀ ਐਸ ਪੀ ਦੇ ਪੈਸੇ ਦਿੱਤੇ ਆ ਤੇ ਨਹੀਂ ਦਿੱਤੇ। ਇੱਥੇ ਆ ਕੇ ਲਿਆਓ ਉਹਨਾਂ ਨੂੰ, ਲਿਆਓ ਜੀ, ਲਿਆਓ।
ਲਿਆਓ ਲਿਆਓ।
ਲਿਆਓ ਲਿਆਓ।